ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਮਾਰਚ 1530 ਈਸਵੀ ਨੂੰ ਅਚਲ ਸਾਹਿਬ ਵਿਖੇ ਪਹੁੰਚੇ। ਅਚਲ ਸਾਹਿਬ ਵਿਖੇ ਸ਼ਿਵਜੀ ਦਾ ਇੱਕ ਬਹੁਤ ਵੱਡਾ ਮੰਦਿਰ ਹੈ, ਜਿੱਥੇ ਉਸ ਦਿਨ ਸ਼ਿਵਰਾਤਰੀ ਦਾ ਮੇਲਾ ਲੱਗਾ ਹੋਇਆ ਸੀ। ਦੂਰ ਦੂਰ ਤੋਂ ਲੋਕ ਸ਼ਿਵਰਾਤਰੀ ਦੇ ਇਸ ਮੇਲੇ ਨੂੰ ਦੇਖਣ ਵਾਸਤੇ ਪਹੁੰਚ ਰਹੇ ਸਨ, ਕਿਉਂਕਿ ਇਸ ਮੇਲੇ ਤੇ ਸਿੱਧ ਯੋਗੀ ਵੀ ਬਹੁਤ ਆਉਂਦੇ ਸਨ, ਜਿਹੜੇ ਕਿ ਆਪਣੀਆਂ ਕਰਾਮਾਤਾਂ ਨੂੰ ਦਿਖਾ ਕੇ ਲੋਕਾਂ ਨੂੰ ਭਰਮਾਉਂਦੇ ਸਨ। ਮੇਲੇ ਵਿੱਚ ਸ਼ਿਵਜੀ ਦੀ ਪੂਜਾ ਹੁੰਦੀ ਸੀ, ਪਰ ਲੋਕਾਂ ਦਾ ਜ਼ਿਆਦਾ ਧਿਆਨ ਬਾਹਰ ਬੈਠੇ ਸਿੱਧ ਯੋਗੀਆਂ ਵਿੱਚ ਹੁੰਦਾ ਸੀ, ਕਿਉਂਕਿ ਸਿੱਧ ਯੋਗੀ ਆਪਣੀਆਂ ਪੁੱਠੀਆਂ ਸਿੱਧੀਆਂ ਕਰਾਮਾਤਾਂ ਨੂੰ ਦਿਖਾ ਕੇ ਭੋਲਿਆਂ ਭਾਲਿਆਂ ਲੋਕਾਂ ਨੂੰ ਆਪਣੇ ਪਿੱਛੇ ਲਾਉਂਦੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਉਸ ਮੇਲੇ ਤੇ ਪਹੁੰਚੇ ਤਾਂ ਸੰਗਤ ਨੂੰ ਖਬਰ ਹੋ ਗਈ ਕਿ ਗੁਰੂ ਜੀ ਵੀ ਇਸ ਮੇਲੇ ਤੇ ਪਹੁੰਚੇ ਹੋਏ ਹਨ। ਤਾਂ ਬੜੀ ਸਾਰੀ ਸੰਗਤ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਗੁਰੂ ਜੀ ਵੱਲ ਨੂੰ ਚਲੀ ਗਈ। ਗੁਰੂ ਨਾਨਕ ਦੇਵ ਜੀ ਥੱਲੇ ਜ਼ਮੀਨ ਉੱਤੇ ਬੈਠੇ ਹੋਏ ਸਨ ਅਤੇ ਸੰਗਤ ਨੂੰ ਗ੍ਰਸਤੀ ਜੀਵਨ ਵਿੱਚ ਰਹਿ ਕੇ ਪਰਮਾਤਮਾ ਨੂੰ ਪਾਉਣ ਦੀ ਨਵੀਂ ਰੀਤ ਸਮਝਾ ਰਹੇ ਸਨ। ਦੂਸਰੇ ਪਾਸੇ ਯੋਗੀ ਸਿੱਧ ਆਪਣੀਆਂ ਕਰਾਮਾਤਾਂ ਨੂੰ ਦਿਖਾ ਕੇ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਸਨ, ਪਰ ਜ਼ਿਆਦਾ ਲੋਕ ਉਹਨਾਂ ਸਿੱਧਾਂ ਵੱਲ ਜਾਣ ਦੀ ਬਜਾਏ ਗੁਰੂ ਨਾਨਕ ਦੇਵ ਜੀ ਵੱਲ ਜਾ ਰਹੇ ਸਨ। ਸਿੱਧਾਂ ਨੇ ਜਦੋਂ ਦੇਖਿਆ ਕਿ ਜ਼ਿਆਦਾਤਰ ਲੋਕ ਸਾਡੀਆਂ ਕਰਾਮਾਤਾਂ ਦੇਖਣ ਦੀ ਬਜਾਏ ਗੁਰੂ ਨਾਨਕ ਦੇਵ ਜੀ ਦੇ ਵਿਚਾਰ ਸੁਣਨ ਜਾ ਰਹੇ ਹਨ, ਤਾਂ ਸਿੱਧਾਂ ਨੂੰ ਇਸ ਗੱਲ ਤੇ ਕ੍ਰੋਧ ਆ ਗਿਆ ਅਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਮੁਕਾਬਲਾ ਕਰਨ ਲਈ ਸੋਚਿਆ। ਮੇਲੇ ਵਿੱਚ ਰਾਸਧਾਰੀਏ, ਜਿਹੜੇ ਕਿ ਡਰਾਮਾ ਕਰਨ ਵਾਲੇ ਹੁੰਦੇ ਹਨ, ਉਹ ਲੋਕਾਂ ਨੂੰ ਡਰਾਮਾ ਦਿਖਾ ਕੇ ਲੋਕਾਂ ਦਾ ਮਨੋਰੰਜਨ ਕਰ ਰਹੇ ਸਨ। ਸਿੱਧ ਯੋਗੀਆਂ ਨੇ ਉਹਨਾਂ ਰਾਸਧਾਰੀਆਂ ਦਾ, ਯਾਨੀ ਕਿ ਡਰਾਮਾ ਕਰਨ ਵਾਲਿਆਂ ਦਾ ਪੈਸਿਆਂ ਵਾਲਾ ਲੋਟਾ ਆਪਣੀਆਂ ਕਰਾਮਾਤਾਂ ਦੇ ਨਾਲ ਗਾਇਬ ਕਰ ਦਿੱਤਾ। ਸਿੱਧ ਯੋਗੀਆਂ ਨੇ ਇਹ ਸਭ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣ ਵਾਸਤੇ ਕੀਤਾ ਸੀ। ਰਾਸਧਾਰੀਆਂ ਨੇ ਆਪਣਾ ਪੈਸਿਆਂ ਵਾਲਾ ਲੋਟਾ ਵਾਪਿਸ ਲੈਣ ਲਈ ਸਿੱਧ ਯੋਗੀਆਂ ਦੇ ਬਹੁਤ ਤਰਲੇ ਕੀਤੇ, ਪਰ ਸਿੱਧ ਯੋਗੀਆਂ ਨੇ ਉਹਨਾਂ ਦਾ ਲੋਟਾ ਵਾਪਿਸ ਨਹੀਂ ਕੀਤਾ ਅਤੇ ਗੁਰੂ ਨਾਨਕ ਦੇਵ ਜੀ ਵੱਲ ਨੂੰ ਮੂੰਹ ਕਰਕੇ ਕਹਿਣ ਲੱਗੇ ਕਿ ਲੋਕਾਂ ਨੂੰ ਪਰਮਾਤਮਾ ਨਾਲ ਜੋੜਨ ਵਾਲਿਆ, ਜੇਕਰ ਤੇਰੇ ਅੰਦਰ ਇੰਨੀ ਹੀ ਸ਼ਕਤੀ ਹੈ ਤਾਂ ਸਾਡੇ ਦੁਆਰਾ ਗਾਇਬ ਕੀਤੇ ਹੋਏ ਲੋਟੇ ਨੂੰ ਲੱਭ ਕੇ ਦਿਖਾ। ਤਾਂ ਜਾਣੀ ਜਾਣ ਗੁਰੂ ਨਾਨਕ ਦੇਵ ਜੀ ਕੋਲੋਂ ਰਾਸਧਾਰੀਆਂ ਦਾ ਨਿਰਾਦਰ ਸਹਿਣ ਨਹੀਂ ਹੋਇਆ ਅਤੇ ਉਹਨਾਂ ਨੇ ਲੋਟਾ ਪੈਦਾ ਕਰ ਦਿੱਤਾ। ਇਹ ਸਭ ਦੇਖ ਕੇ ਸਿੱਧ ਯੋਗੀਆਂ ਨੂੰ ਹੋਰ ਜ਼ਿਆਦਾ ਕ੍ਰੋਧ ਆ ਗਿਆ ਅਤੇ ਉਹ ਗੁਰੂ ਜੀ ਦੇ ਕੋਲ ਆ ਕੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਉਦਾਸੀ ਜੀਵਨ ਦਾ ਭੇਸ ਉਤਾਰ ਕੇ ਹੁਣ ਗ੍ਰਸਤੀ ਜੀਵਨ ਦਾ ਭੇਸ ਕਿਉਂ ਬਤੀਤ ਕਰ ਰਹੇ ਹੋ? ਤਾਂ ਗੁਰੂ ਜੀ ਨੇ ਸਿੱਧ ਯੋਗੀਆਂ ਨੂੰ ਕਿਹਾ ਕਿ ਗ੍ਰਸਤੀ ਜੀਵਨ ਖਰਾਬ ਨਹੀਂ ਹੈ। ਜੇਕਰ ਗ੍ਰਸਤੀ ਜੀਵਨ ਨੀਵਾਂ ਹੈ ਤਾਂ ਫਿਰ ਉਹਨਾਂ ਦੀਆਂ ਕਮਾਈਆਂ ਤੋਂ ਰੋਟੀਆਂ ਖਾਣ ਵਾਲੇ ਸਾਧੂ ਸੰਤ ਕਿਵੇਂ ਵੱਡੇ ਹੋ ਸਕਦੇ ਹਨ?
ਸਿੱਧ ਯੋਗੀਆਂ ਨੂੰ ਗੁਰੂ ਜੀ ਦੀ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਸੁੱਝਿਆ ਅਤੇ ਜਿੱਦ ਵਿੱਚ ਆ ਕੇ ਉਹਨਾਂ ਨੇ ਆਪਣੀਆਂ ਪੁੱਠੀਆਂ ਸਿੱਧੀਆਂ ਕਰਾਮਾਤਾਂ ਦੇ ਨਾਲ ਗੁਰੂ ਜੀ ਦੀ ਸੰਗਤ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ। ਸਿੱਧ ਯੋਗੀਆਂ ਵਿੱਚੋਂ ਕਿਸੇ ਨੇ ਸ਼ੇਰ ਦਾ ਰੂਪ ਧਾਰਨ ਕਰ ਲਿਆ, ਕਿਸੇ ਨੇ ਸੱਪ ਦਾ ਰੂਪ ਧਾਰਨ ਕਰ ਲਿਆ ਅਤੇ ਕੋਈ ਜਣਾ ਆਪਣੇ ਮੂੰਹ ਵਿੱਚੋਂ ਅੱਗ ਕੱਢਣ ਲੱਗ ਪਿਆ। ਯੋਗੀਆਂ ਦੀ ਭਖਦੀ ਹੋਈ ਈਰਖਾ ਨੂੰ ਦੇਖ ਕੇ ਗੁਰੂ ਜੀ ਦੀ ਸੰਗਤ ਡਰ ਗਈ। ਗੁਰੂ ਜੀ ਨੇ ਸੰਗਤ ਨੂੰ ਕਿਹਾ ਕਿ ਭਾਈ ਡਰੋ ਨਾ, ਇਹਨਾਂ ਦੀਆਂ ਪੁੱਠੀਆਂ ਕਰਾਮਾਤਾਂ ਦਾ ਤੁਹਾਡੇ ਤੇ ਕੋਈ ਅਸਰ ਨਹੀਂ ਹੋਵੇਗਾ। ਗੁਰੂ ਜੀ ਦਾ ਸੇਵਕ ਵੀ ਉਸ ਵੇਲੇ ਉਹਨਾਂ ਦੇ ਨਾਲ ਸੀ। ਤਾਂ ਗੁਰੂ ਜੀ ਨੇ ਆਪਣੇ ਸੇਵਕ ਨੂੰ ਆਖਿਆ ਕਿ ਵਾਹਿਗੁਰੂ ਜੀ ਦਾ ਨਾਮ ਲੈ ਕੇ ਸਾਰੀ ਸੰਗਤ ਦੇ ਆਲੇ ਦੁਆਲੇ ਇੱਕ ਲਕੀਰ ਖਿੱਚ ਦੇ। ਵਾਹਿਗੁਰੂ ਦੀ ਇਸ ਲਕੀਰ ਦੇ ਅੰਦਰ ਇਹਨਾਂ ਯੋਗੀਆਂ ਦੀਆਂ ਕਰਾਮਾਤਾਂ ਦਾ ਕੋਈ ਵੀ ਅਸਰ ਨਹੀਂ ਹੋਵੇਗਾ। ਸੇਵਕ ਨੇ ਗੁਰੂ ਨਾਨਕ ਦੇਵ ਜੀ ਦੀ ਆਗਿਆ ਦਾ ਪਾਲਣ ਕੀਤਾ ਅਤੇ ਪੂਰੀ ਸੰਗਤ ਦੇ ਆਲੇ ਦੁਆਲੇ ਇੱਕ ਲਕੀਰ ਖਿੱਚ ਦਿੱਤੀ, ਜਿਸ ਤੋਂ ਬਾਅਦ ਯੋਗੀਆਂ ਦੀ ਕਿਸੇ ਵੀ ਕਰਾਮਾਤ ਦਾ ਗੁਰੂ ਦੀ ਸੰਗਤ ਉੱਤੇ ਕੋਈ ਵੀ ਅਸਰ ਨਹੀਂ ਹੋਇਆ। ਥੱਕ ਹਾਰ ਕੇ ਜੋਗੀਆਂ ਨੇ ਆਪਣੀਆਂ ਕਰਾਮਾਤਾਂ ਨੂੰ ਬੰਦ ਕਰ ਦਿੱਤਾ ਅਤੇ ਗੁਰੂ ਜੀ ਨੂੰ ਕਿਹਾ ਕਿ ਹੁਣ ਤੁਸੀਂ ਕੋਈ ਕਰਾਮਾਤ ਦਿਖਾਓ। ਤਾਂ ਸਤਿਗੁਰੂ ਜੀ ਨੇ ਸਿੱਧ ਯੋਗੀਆਂ ਨੂੰ ਕਿਹਾ ਕਿ ਸਿੱਧ ਯੋਗੀਓ, ਇਸ ਤਰ੍ਹਾਂ ਦੀਆਂ ਕਰਾਮਾਤਾਂ ਦੇ ਨਾਲ ਰੱਬ ਨੂੰ ਨਹੀਂ ਪਾਇਆ ਜਾ ਸਕਦਾ, ਪਰ ਜੇਕਰ ਤੁਸੀਂ ਲੋਕਾਂ ਨੂੰ ਕਰਾਮਾਤ ਦਿਖਾਉਣਾ ਹੀ ਚਾਹੁੰਦੇ ਹੋ ਤਾਂ ਫਿਰ ਇਸ ਤਰ੍ਹਾਂ ਦੀ ਕਰਾਮਾਤ ਦਿਖਾਓ ਜਿਸ ਨਾਲ ਸੰਗਤ ਨੂੰ ਰੱਬ ਨਾਲ ਜੋੜਿਆ ਜਾ ਸਕੇ। ਸਾਡੇ ਕੋਲ ਤਾਂ ਸਭ ਤੋਂ ਵੱਡੀ ਕਰਾਮਾਤ ਗੁਰਬਾਣੀ ਹੈ ਅਤੇ ਸਾਨੂੰ ਇਸੇ ਦੀ ਹੀ ਓਟ ਹੈ। ਸਿੱਧ ਜੋਗੀਆਂ ਦੀ ਗੁਰੂ ਜੀ ਅੱਗੇ ਕੋਈ ਵੀ ਕਰਾਮਾਤ ਨਹੀਂ ਚੱਲੀ ਅਤੇ ਜਦੋਂ ਉਹਨਾਂ ਦੀ ਤਸੱਲੀ ਹੋ ਗਈ ਤਾਂ ਯੋਗੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਅਸੂਲਾਂ ਨੂੰ ਕਬੂਲ ਕਰ ਲਿਆ ਅਤੇ ਗੁਰੂ ਸਾਹਿਬ ਨੂੰ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੁੱਠੀ ਕਰਾਮਾਤ ਨਹੀਂ ਦਿਖਾਈ ਜਾਵੇਗੀ। ਗੁਰੂ ਪਿਆਰਿਓ, ਵੀਡੀਓ ਜੇਕਰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਤਨਾਮ ਸ਼੍ਰੀ ਵਾਹਿਗੁਰੂ।